ਦਾ ਮੈਂ ਮੁਬਾਰਕਬਾਦ ਦਿੰਦਾ EAST WEST TREVELS ਵਾਲੇ ਨੂੰ, ਸਾਰਿਆਂ ਨੂੰ, ਜਿਨ੍ਹਾਂ ਨੇ। ਮੇਨ ਗੱਲ ਇਹ ਹੁੰਦੀ ਹੈ ਵੀ ਵਪਾਰ ਹਰੇਕ ਕਰਦਾ, ਜਦੋਂ ਆਪਣੇ ਬੱਚੇ, ਜ਼ਿਮੀਂਦਾਰ ਭਰਾਵਾਂ ਦੇ ਬੱਚੇ ਇਸ ਲਾਈਨ 'ਚ ਪੈਂਦੇ ਆ ਤਾਂ ਸ਼ਲਾਘਾਯੋਗ ਕੰਮ ਆ ਵੀ ਕਿਉਂਕਿ ਹਿੰਦੂ ਕਮਿਊਨਿਟੀ ਦਾ ਹਰੇਕ ਇਸ ਵਪਾਰ 'ਚ ਲੱਗੀ ਹੋਈ ਹੈ ਜੀ। ਹਰੇਕ ਆਪਦੇ ਕੰਮ ਕਾਰਾਂ 'ਚ ਲੱਗੀ ਆ। ਆਪਣੇ ਬੱਚੇ ਇਹ ਹੁੰਦਾ ਵੀ ਵਪਾਰਾਂ 'ਚ ਪੈ ਕੇ ਜਾਂ ਜਿਵੇਂ ਇਕੱਲੀ ਖੇਤੀਬਾੜੀ 'ਚ ਲੱਗੇ ਰਹਿੰਦੇ ਆ, ਪਰ ਇਹ ਹਰੇਕ ਦੇ ਮੈਂ ਇਹਨਾਂ ਬੱਚਿਆਂ ਨੂੰ ਵਧਾਈ ਦਿੰਦਾ ਜੋ ਇਸ ਕੰਮ ਨੂੰ ਪਏ ਆ ਤੇ ਇਹਨਾਂ ਦੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਵਾਧਾ ਹੋਵੇ ਇਹਨਾਂ ਦੇ ਕਾਰੋਬਾਰ 'ਚ। ਇਹਨਾਂ ਦੇ ਹਰੇਕ IELTS centre, East West travelling agent, ਚਾਹੇ PTE ਹੈ, ਚਾਹੇ ਕੁਛ ਵੀ ਹੈ, ਇਹਨਾਂ ਕੋਲੇ ਆ ਕੇ ਹਰੇਕ ਨੂੰ ਓਪਰਚੁਨਿਟੀ, ਇਹਨਾਂ ਨੂੰ ਮੌਕਾ ਦਿਓ ਤੇ ਜੋ ਕਿ ਇਹ ਅੱਗੇ ਕੰਮ ਆਪਦਾ ਵਾਧਾ ਕਰ ਸਕਣ, ਤੁਹਾਨੂੰ ਆਪਦੀ ਜਾਂ ਆਪਾਂ ਕਹਿ ਦਈਏ ਵੀ ਦਿਖਾ ਸਕਣ ਵੀ ਸਾਡੇ ਇਹਨਾਂ ਦੀ ਕੀ ਹੈ, ਦੂਜਿਆਂ ਨੂੰ ਫਰਕ ਹੈ, ਡਿਫਰੈਂਟ ਹੈ। ਇਹਨਾਂ ਕੋਲ ਵਧੀਆ, ਯਾਨੀ ਕਿ ਵਧੀਆ ਮੁੰਡੇ ਆ ਇਹ, ਠੀਕ ਹੈ ਨਾ? ਸੋ ਇਹਨਾਂ ਨੂੰ ਪ੍ਰਮਾਤਮਾ ਅੱਗੇ ਵਾਧਾ ਅਰਦਾਸ ਕਰਦੇ ਹਾਂ ਵੀ ਇਹਨਾਂ ਦਾ ਕੰਮ ਕਾਰੋਬਾਰ 'ਚ ਵਾਧਾ ਹੋਵੇ।
ਮੇਰੇ ਦੋਨੋਂ ਬੇਟੇ ਵਰਿੰਦਰ ਸਿੰਘ ਔਰ ਰੋਬਨਪ੍ਰੀਤ ਸਿੰਘ, ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਪਹਿਲਾਂ ਕੈਨੇਡਾ ਦੇ ਵਿੱਚ PR ਹਾਸਲ ਕੀਤੀ। ਉੱਥੇ ਇਹਨਾਂ ਨੇ ਕੁਛ ਛੋਟੀ ਜਿਹੀ ਟ੍ਰੇਨਿੰਗ ਲੈ ਕੇ ਇਸ ਕੰਮ ਬਾਰੇ ਜਿਹੜੀ ਜਾਣਕਾਰੀ ਹਾਸਲ ਕੀਤੀ ਔਰ ਇਹਨਾਂ ਨੂੰ ਲੱਗਿਆ ਕਿ ਇਹ ਜਿਹੜਾ ਇਮੀਗ੍ਰੇਸ਼ਨ ਦਾ ਜਾਂ ਆਈਲੈਟਸ ਦਾ ਕੰਮ ਆ, ਇਹ ਇੰਡੀਆ ਵਿੱਚ ਵੀ ਸ਼ੁਰੂ ਕੀਤਾ ਜਾਵੇ। ਉਹਦੇ ਕਰਕੇ ਇਹਨਾਂ ਨੇ ਕਾਫੀ ਸਾਨੂੰ ਜ਼ੋਰ ਪਾਇਆ। ਮੇਰੇ ਭਾਈ ਸਾਹਿਬ ਨਾਲ ਖੜ੍ਹੇ ਆ, ਇਹਨਾਂ ਨੇ ਵੀ ਨਾਲ ਸਹਿਮਤੀ ਪ੍ਰਗਟ ਕੀਤੀ ਕਿ ਜੇ ਬੱਚਿਆਂ ਦੀ ਇੱਛਾ ਹੈਗੀ ਆ ਤਾਂ ਆਪਾਂ ਨੂੰ ਜ਼ਰੂਰ ਪੂਰਾ ਕਰੀਏ। ਤਾਂ ਉਹਦਾ ਕਰਕੇ ਫਿਰ ਅਸੀਂ ਵੀ ਨਾਲ ਇਹਨਾਂ ਦੇ ਸਹਿਮਤ ਹੋ ਗਏ ਵੀ ਚਲੋ ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ ਹੈਗਾ, ਕਿਉਂਕਿ ਕੈਨੇਡਾ ਦੇ ਵਿੱਚ ਇਹਨਾਂ ਦਾ ਬੜਾ ਵਧੀਆ, ਉੱਥੇ ਸਰੀ ਦੇ ਵਿੱਚ ਮੈਂ ਦੇਖਿਆ ਸੀਗਾ, ਪਿਛਲੇ ਪਿੱਛੇ ਜਾ ਕੇ ਆਇਆ, ਵਧੀਆ ਇਹਨਾਂ ਦਾ ਉੱਥੇ ਕੰਮਕਾਰ ਸੀਗਾ। ਤਾਂ ਉਹਦੇ ਕਰਕੇ ਸਾਨੂੰ ਲੱਗਾ ਵੀ ਇੱਥੇ ਵੀ ਇਹ ਚਲਾ ਲੈਣਗੇ। ਤਾਂ ਇਸ ਕਰਕੇ ਅਸੀਂ ਅੱਜ ਇਹਦੀ ਸ਼ੁਰੂਆਤ ਕਰ ਰਹੇ ਹਾਂ। ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣ।
ਇਹਦੇ ਬਾਰੇ ਹੋਇਆ ਜੀ, ਸਭ ਤੋਂ ਪਹਿਲਾਂ ਤਾਂ ਮੈਂ ਬੇਟੇ ਰੋਬਿਨ ਨੂੰ ਤੇ ਵਰਿੰਦਰ ਨੂੰ ਤੇ ਇਹਨਾਂ ਦੇ ਫਾਦਰ ਸਾਹਿਬ ਬਲਬੀਰ ਸਿੰਘ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕਰਿਆ। ਅੱਜ ਸਮੇਂ ਦੀ ਲੋੜ ਵੀ ਹੈ ਵੀ ਬੱਚੇ ਆਪਣਾ ਜਿਹੜਾ ਰੁਜ਼ਗਾਰ ਪੈਦਾ ਕਰਨ ਦੀ ਕੋਸ਼ਿਸ਼ ਕਰਨ, ਜੌਬ ਕ੍ਰੀਏਟਰ ਬਣਨ, ਨਾ ਕਿ ਜੌਬ ਮੰਗਣ। ਤੇ ਬਾਕੀ ਸਾਨੂੰ ਸਮਾਜ ਨੂੰ ਵੱਡੀ ਲੋੜ ਹੈ, ਕਿਉਂਕਿ ਬੜਾ ਉਹ ਸਮਾਜ ਦੇ ਉੱਪਰ ਗਲਤ ਵਾਪਰ ਰਿਹਾ, ਗਲਤ ਬੰਦੇ ਗਾਈਡ ਕਰ ਰਹੇ ਆ। ਇਸ ਤਰ੍ਹਾਂ ਚੰਗੇ ਬੱਚੇ ਅੱਗੇ ਆਉਣਗੇ ਤਾਂ ਬੱਚਿਆਂ ਨੂੰ ਵਧੀਆ ਢੰਗ ਨਾਲ ਗਾਈਡ ਕਰਨਗੇ ਤੇ ਬੱਚੇ ਆਪਣਾ ਬਾਹਰ ਜਾ ਕੇ ਰੌਸ਼ਨ ਜਿਹੜਾ ਭਵਿੱਖ ਆ ਰੌਸ਼ਨ ਕਰਨਗੇ। ਸੋ ਅਖੀਰ ਵਿੱਚ ਮੈਂ ਫੇਰ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਪਹਿਲਾਂ ਤਾਂ ਜੀ ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਤੇ ਸਾਰਿਆਂ ਦਾ ਧੰਨਵਾਦ ਕਰਦੇ ਆ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਆ, ਤੇ ਸਾਡੇ ਪ੍ਰਧਾਨ ਸਾਹਿਬ ਪਹੁੰਚੇ ਸੀਗੇ ਜਗਦੀਪ ਸਿੰਘ ਗਟਰਾ ਜੀ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ। ਤੇ ਬਾਕੀ ਅਸੀਂ ਸਾਰਿਆਂ ਨੂੰ ਕਹਿਣਾ ਚਾਹਾਂਗੇ, ਆਪਣੇ ਭਰਾਵਾਂ ਨੂੰ, ਯਾਰਾਂ ਦੋਸਤਾਂ ਮਿੱਤਰਾਂ ਨੂੰ, ਕਿ ਅਸੀਂ ਆਰੇ ਵਾਲੀ ਗਲੀ ਵਿੱਚ ਈਸਟ ਵੈਸਟ ਟਰੈਵਲ ਦੇ ਨਾਮ ਤੋਂ ਬ੍ਰਾਂਚ ਖੋਲ੍ਹੀ ਆ ਤੇ ਇੱਕ ਵਾਰ ਜ਼ਰੂਰ ਆ ਕੇ ਇੱਥੇ ਸਾਡੀਆਂ ਸੇਵਾਵਾਂ ਦਾ ਆ ਕੇ ਜ਼ਰੂਰ ਲਾਭ ਉਠਾਇਓ ਤੇ ਤੁਹਾਨੂੰ ਬਹੁਤ ਹੀ ਵਧੀਆ ਸਰਵਿਸ ਦਿੱਤੀ ਜਾਊਗੀ। ਸਾਰਾ ਹੀ ਸਟਾਫ ਆਪਣਾ ਵੈਲ ਐਜੂਕੇਟਡ ਹੈ ਤੇ ਐਕਸਪੀਰੀਅੰਸਡ ਹੈ। ਧੰਨਵਾਦ।
ਹਾਂਜੀ ਰੋਬਨ, ਨਵੇਂ ਕੰਮ ਦੀਆਂ ਤੁਹਾਨੂੰ ਬਹੁਤ ਮੁਬਾਰਕਾਂ। ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਆ, ਖੁਸ਼ੀ ਦੇ ਵਿੱਚ ਸ਼ਾਮਲ ਹੋਣ ਦੇ ਲਈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਰਿਆਂ ਦਾ, ਸਾਰੇ ਦੋਸਤ ਮਿੱਤਰਾਂ ਦਾ, ਭੈਣ ਭਰਾਵਾਂ ਦਾ ਜੋ ਵੀ ਪਹੁੰਚੇ ਹਨ, ਤੇ ਆਪਣੇ ਜਗਦੀਪ ਸਿੰਘ ਗਟਰਾ ਜੀ ਪ੍ਰਧਾਨ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਨਵਾਂ ਸੈਂਟਰ ਕਰਿਆਗਾ, ਕੰਮ ਪੂਰੀ ਸੱਚਾਈ ਨਾਲ ਵਧੀਆ ਲਗਨ ਨਾਲ ਕਰਾਂਗੇ। ਤੇ ਸਾਡੇ ਸਤਿਕਾਰਯੋਗ ਮਾਸਟਰ ਜੀ ਬਲਵੀਰ ਸਿੰਘ, ਜੋ ਕਿ ਰੋਬਨਪ੍ਰੀਤ ਸਿੰਘ ਦੇ ਫਾਦਰ ਸਾਹਿਬ ਨੇ, ਉਹਨਾਂ ਵੱਲੋਂ ਬਹੁਤ ਸਹਿਯੋਗ, ਉਹਨਾਂ ਨੇ ਬਹੁਤ ਸਹਾਇਤਾ ਕੀਤੀ ਕੰਮ।
Thank you so much for coming here, everyone. ਮੈਂ ਤੁਹਾਡਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਇੱਥੇ ਆਏ। ਈਸਟ ਵੈਸਟ ਟਰੈਵਲ ਦੇ ਸਾਰੇ ਹੀ ਪਰਿਵਾਰ ਵੱਲੋਂ, ਸਟਾਫ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਲਈ। ਇਹ ਸੈਂਟਰ ਓਪਨ ਕੀਤਾ ਗਿਆ ਹੈ ਆਰੇ ਵਾਲੀ ਗਲੀ 'ਚ, ਨਿਹਾਲ ਸਿੰਘ ਵਾਲਾ। ਤੁਸੀਂ ਇੱਥੇ ਜ਼ਿਆਦਾ ਤੋਂ ਜ਼ਿਆਦਾ ਵਿਜ਼ਿਟ ਕਰੋ ਤੇ ਇੱਥੇ ਸਾਰੀਆਂ ਫੈਸਿਲਿਟੀਜ਼ ਅਵੇਲੇਬਲ ਨੇ, ਜਿਵੇਂ ਕਿ IELTS, PTE and immigration and tickets also. Thanks everyone for coming here and please visit.